ਬੀਤੇ ਸਾਲ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਾਦਸ਼ਾਹ ਯਾਨੀ ਕਿ ਫੇਮਸ ਰੈਪਰ ਬਾਦਸ਼ਾਹ ਦੇ ਚੰਡੀਗੜ੍ਹ ਵਾਲੇ ਰੈਸਟੋਰੈਂਟ ਦੇ ਛੱਬੀ ਨਵੰਬਰ ਰਾਤ ਨੂੰ ਬੰਬ ਨਾਲ ਹਮਲਾ ਕੀਤਾ ਗਿਆ ਸੀਗਾ, ਜਿਸ ਦੀਆਂ ਤੁਸੀਂ ਇਹ ਤਸਵੀਰਾਂ ਵੀ ਨਾਲ-ਨਾਲ ਦੇਖ ਸਕਦੇ ਹੋ ਸੀਸੀਟੀਵੀ ਤੇ, ਜਿੱਥੇ ਵਿੱਚ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਬੰਬ ਬਲਾਸਟ ਕਰਕੇ ਜਾਂਦੇ ਨੇ। ਇਹ ਉਹੀ ਦੌਰ ਸੀ ਜਦੋਂ ਆਏ ਦਿਨ ਪੰਜਾਬ ਦੇ ਵਿੱਚ ਵੀ ਬੰਬ ਧਮਾਕੇ ਹੋ ਰਹੇ ਸੀ, ਗ੍ਰਨੇਡ ਸਿੱਟੇ ਜਾ ਰਹੇ ਸੀ ਕਈ ਫੇਮਸ ਪਰਸਨੈਲਿਟੀਆਂ ਦੇ ਘਰੇ ਘਰੇ ਤੇ ਉਹਨਾਂ ਦੇ ਵਿੱਚ ਇੱਕ ਨਾਮ ਚੰਡੀਗੜ੍ਹ ਦੇ ਵਿੱਚ ਸਥਿਤ ਰੈਸਟੋਰੈਂਟ ਬਾਦਸ਼ਾਹ ਦੇ ਘਰ ਦੇ ਬਾਦਸ਼ਾਹ ਦੇ ਰੈਸਟੋਰੈਂਟ ਦੇ ਉੱਤੇ ਵੀ ਸਿੱਟਿਆ ਗਿਆ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ ਸੀ। ਤੇ ਹੁਣ ਇਸ ਦੇ ਵਿੱਚ ਵੱਡੀ ਅਪਡੇਟ ਇਹ ਹੈ ਕਿ ਇੱਕ ਨੌਜਵਾਨ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਨੌਜਵਾਨ ਦੀਪਕ ਦੱਸਿਆ ਜਾ ਰਿਹਾ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਇਸ ਨੂੰ ਦਿੱਲੀ ਸਪੈਸ਼ਲ ਸੈੱਲ ਨੇ ਦਿੱਲੀ ਤੋਂ ਹੀ ਗ੍ਰਿਫਤਾਰ ਕੀਤਾ ਹੈ। ਹਾਲੇ ਤੱਕ ਇਸੇ ਇੰਨੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ ਤੇ ਇਸ ਦੇ ਇਸ ਦੇ ਲਿੰਕ ਜਿਹੜੇ ਨੇ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਦੱਸੇ ਜਾ ਰਹੇ ਨੇ ਕਿ ਕੈਨੇਡਾ ਦੇ ਵਿੱਚ ਬੈਠਾ ਗੋਲਡੀ ਬਰਾੜ ਦੇ ਨਾਲ ਇਸ ਦੇ ਸੰਬੰਧ ਨੇ, ਜਿਸ ਦੀ ਹੁਣ ਜਾਂਚ ਸ਼ੁਰੂ ਹੋ ਚੁੱਕੀ ਹੈ। ਤੇ ਵੱਡੀ ਖਬਰ ਇਹੀ ਹੈ ਕਿ ਫਰੀਦਕੋਟ ਦਾ ਰਹਿਣ ਵਾਲਾ ਇਹ ਸਰਦਾਰ ਨੌਜਵਾਨ ਜਿਸ ਦਾ ਨਾਮ ਦੀਪਕ ਦੱਸਿਆ ਜਾ ਰਿਹਾ ਹੈ, ਇਸ ਨੂੰ ਦਿੱਲੀ ਪੁਲਿਸ ਨੇ ਬਾਦਸ਼ਾਹ ਦੇ ਰੈਸਟੋਰੈਂਟ ਦੇ ਉੱਤੇ ਹੋਏ ਬੰਬ ਧਮਾਕੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਤੇ ਹੁਣ ਅਗਲੀ ਜਿਹੜੀ ਕਾਰਵਾਈ ਹੈ ਉਹ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਇਸ ਦੇ ਵਿੱਚ ਵੇਖਣਾ ਹੋਵੇਗਾ ਕਿ ਅੱਗੇ ਕੀ ਕੁਝ ਨਿਕਲ ਕੇ ਆਂਦਾ ਹੈ। ਤੇ ਪਰ ਨਾਲ ਦੇ ਨਾਲ ਤੁਸੀਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਕਿ ਇਹ ਤਸਵੀਰਾਂ ਚੰਡੀਗੜ੍ਹ ਉਸ ਰੈਸਟੋਰੈਂਟ ਦੇ ਬਾਹਰ ਦੀਆਂ ਨੇ ਜਿੱਥੇ ਬਾਦਸ਼ਾਹ ਦੇ ਇਹ ਬਾਦਸ਼ਾਹ ਦਾ ਰੈਸਟੋਰੈਂਟ ਹੈ, ਜਿੱਥੇ ਬੰਬ ਧਮਾਕਾ ਛੱਬੀ ਨਵੰਬਰ ਦੇਰ ਰਾਤ ਯਾਨੀ ਕਿ ਸਤਾਈ ਨਵੰਬਰ ਤੜਕੇ ਸਵੇਰੇ ਤੁਸੀਂ ਕਹਿ ਸਕਦੇ ਹੋ ਤਿੰਨ ਕੁ ਵਜੇ ਦਾ ਟਾਈਮ ਸੀਗਾ ਜਦੋਂ ਇਹ ਨੌ ਦੋਨੋਂ ਨੌਜਵਾਨ ਆਉਂਦੇ ਨੇ ਤੇ ਬੰਬ ਬਲਾਸਟ ਕਰਕੇ ਜਾਂਦੇ ਨੇ। ਉਸ ਵੇਲੇ ਜਦੋਂ ਇਹ ਘਟਨਾ ਹੋਈ ਤੇ ਉਸ ਵੇਲੇ ਰੈਸਟੋਰੈਂਟ ਵਾਲੇ ਜਿਹੜੇ ਬੰਦੇ ਸੀਗੇ, ਯਾਨੀ ਕਿ ਬਾਦਸ਼ਾਹ ਦੇ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਸੀ, ਉਹਨਾਂ ਨੇ ਕੀ ਕੁਝ ਦੱਸਿਆ ਜ਼ਰਾ ਉਹ ਵੀ ਸੁਣ ਲਵੋ।
सर, धमाके धमाके के बाद सुनकर हम बाहर आए, हमारा लगा कांच टूटा हुआ है हमारा गेट का, बस उसके बाद हमने कंप्लेंट कर दी।
वो फ्रेम में आ रहा है। यार फ्रेम में आ रहा है भाई,
अच्छा, अंदर और भी लोग थे इस टाइम जब?
थोड़ा सा
हाँ, अंदर और थे,
कितने लोग थे?
इधर कर लो ना, तुम्हारे फ्रेम में थोड़ी आता हूँ,
सात आठ लोग थे जो काम करते हैं।
ठीक है, किसी को कोई नुकसान?
कोई नुकसान नहीं सर, बचाव हो गया।
ठीक।
सीसीटीवी में क्या दिख रहा है?
सीसीटीवी में क्या देखने को मिला है अभी?
सर, सीसीटीवी खराब है, चूहे ने तार काट रखी है।
कितने बजे घटना कितने बजे की थी?
कितने बजे का ये था?
तीन बज के पंद्रह, सवा तीन बजे की कुछ बात है।
तो किस तरह का आवाज आई? बड़ा
जैसे जी बम वगैरह फोड़ते हैं।
तो रेस्टोरेंट बंद था तब ये?
कितने लोग थे, कुछ पता लगा?
हाँ, रेस्टोरेंट बंद था जी, क्लोज था, गेट लगा हुआ था लॉक।
तो कोई नुकसान नहीं हुआ जानी माली?
जी।
कोई नुकसान तो नहीं जानी?
नहीं जैसे किसी को कोई नुकसान नहीं है, बाकी हमने किसी को देखा नहीं है कि किसने क्या करा है।
ਤਾਂ ਤੁਸੀਂ ਸੁਣਿਆ, ਇਹ ਸੀ ਰੈਸਟੋਰੈਂਟ ਦੇ ਜਿਹੜੇ ਕੰਮ ਕਰਨ ਵਾਲੇ ਬੰਦੇ ਜੋ ਬਾਦਸ਼ਾਹ ਦੇ ਰੈਸਟੋਰੈਂਟ ਤੇ ਕੰਮ ਕਰਦੇ ਸੀਗੇ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਸੀ ਕਿ ਉਸ ਵੇਲੇ। ਤੇ ਹੁਣ ਦਿੱਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਫਰੀਦਕੋਟ ਦੇ ਰਹਿਣ ਵਾਲੇ ਦੀਪਕ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਸ ਦਾ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ। ਤੇ ਗੋਲਡੀ ਬਰਾੜ ਉਹੀ ਜਿਸ ਨੇ ਜ਼ਿੰਮੇਵਾਰੀ ਸਿੱਧੂ ਮੂਸੇਵਾਲਾ ਕਤਲकांਡ ਦੀ ਲਈ ਸੀ ਤੇ ਗੋਲਡੀ ਬਰਾੜ ਦੇ ਉੱਤੇ ਗੋਲਡੀ ਬਰਾੜ ਕੈਨੇਡਾ ਦੀ ਪੱਚੀ ਮੋਸਟ ਵਾਂਟਡ ਲਿਸਟ ਦੇ ਵਿੱਚ ਵੀ ਉਸ ਦਾ ਨਾਮ ਹੈ ਤੇ ਪੰਜਾਹ ਹਜ਼ਾਰ ਕੈਨੇਡੀਅਨ ਡਾਲਰ ਦਾ ਇਨਾਮ ਵੀ ਉਸ ਦੇ ਉੱਤੇ ਰੱਖਿਆ ਹੋਇਆ ਕਿ ਜੇ ਕੋਈ ਗੋਲਡੀ ਬਰਾੜ ਦੀ ਇਨਫੋਰਮੇਸ਼ਨ ਦਿੰਦਾ ਹੈ ਤੇ ਉਸ ਨੂੰ ਪੰਜਾਹ ਹਜ਼ਾਰ ਕੈਨੇਡੀਅਨ ਡਾਲਰ ਵੀ ਮਿਲਣਗੇ। ਤੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਆਪਣਾ ਨੈਕਸਸ ਚਲਾ ਰਿਹਾ ਹੈ। ਪੰਜਾਬ ਕੀ, ਪੂਰੇ ਦੇਸ਼ ਭਰ ਦੇ ਵਿੱਚ ਵੱਡੀਆਂ ਪਰਸਨੈਲਿਟੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਇਸ ਤਰ੍ਹਾਂ ਨੌਜਵਾਨ ਫਰੀਦਕੋਟ ਦਾ ਜਿਵੇਂ ਇੱਕ ਫੜਿਆ ਗਿਆ ਹੈ, ਉਸੇ ਤਰ੍ਹਾਂ ਹੀ ਕਈ ਹੋਰ ਨੌਜਵਾਨ ਉਸ ਦੇ ਨਾਲ ਕੰਮ ਕਰ ਰਹੇ ਨੇ। ਹੁਣ ਖੈਰ ਵੇਖਣਾ ਹੋਵੇਗਾ ਕਿ ਇਸ ਨੌਜਵਾਨ ਦੇ ਪਰਿਵਾਰ ਜਾਂ ਫਿਰ ਕੋਈ ਹੋਰ ਸਾਹਮਣੇ ਆ ਕੇ ਕੀ ਕੁਝ ਕਹਾਣੀ ਬਿਆਨ ਕਰਦੇ ਨੇ ਜਾਂ ਫਿਰ ਕੀ ਕੁਝ ਦੱਸਦੇ ਨੇ ਆਪਣੇ ਇਸ ਨੌਜਵਾਨ ਬਾਰੇ ਕਿ ਉਸ ਦਾ ਹੱਥ ਹੈ ਜਾਂ ਫਿਰ ਨਹੀਂ ਹੈ। ਹਾਲ ਦੀ ਘੜੀ ਦਿੱਲੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਕਾਰਵਾਈ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਦੇ ਨਾਲ ਕੀਤੀ ਜਾ ਸਕਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।